ਦਰਿਆਏ ਕੰਢੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਕਹਿੰਦੇ ਦਰਿਆ ਦੇ ਕੰਢੇ ਬੈਠਾ ਬਗਲਾ ਖੇਡਾਂ ਕਰਦਾ, ਕਹਿੰਦੇ ਵੀ ਤੇ ਬਾਬਾ ਫਰੀਦ ਜੀ ਇਹਦਾ ਵਚਨ ਕਰਦੇ ਆ ਵੀ ਉਹਨੂੰ ਇਹਦੀ ਸੋਝੀ ਨਹੀਂ ਹੈਗੀ ਮੌਤ ਕਦੋਂ ਆਉਣੀ ਹੈ, ਮੌਤ ਵੀ ਆਉਣੀ, ਮੌਤ ਵੀ ਕੋਈ ਚੀਜ਼ ਆ, ਤੇ ਪਰ ਮੌਤ ਇੱਕ ਅਟੱਲ ਸੱਚਾਈ ਆ। ਕਹਿੰਦੇ ਮਰਨ ਤੋਂ ਬਾਅਦ ਵੀ ਰੂਹਾਂ ਨੂੰ ਨਾ ਕਈ ਵਾਰੀ ਅਸ਼ਾਂਤੀ ਮਿਲਦੀ, ਉਹ ਸ਼ਾਂਤੀ ਨਹੀਂ ਪਾਉਂਦੀਆਂ ਹੁੰਦੀਆਂ ਗੀਆਂ, ਉਹ ਭਟਕਦੀ ਰਹਿੰਦੀਆਂ ਨੇ। ਅਕਸਰ ਯੁੱਧ 'ਚ ਇਸ ਤਰ੍ਹਾਂ ਦੇ ਯੋਧੇ ਭਟਕ ਜਾਂਦੇ ਨੇ ਵੀ ਜਦੋਂ ਕਿ ਧਿਆਨ ਪਿੱਛੇ ਰਹਿ ਜਾਂਦਾ ਵਾ ਜਾਂ ਆਪਣੇ ਮੋਹ 'ਚ ਪੁੱਤਰ ਮੋਹ ਦਾ ਵਿਚਾਰ ਆ ਗਿਆ, ਪੁੱਤਰ ਮੋਹ 'ਚ ਉਹਨਾਂ ਦੀਆਂ ਰੂਹਾਂ ਭਟਕ ਜਾਇਆ ਕਰਦੀਆਂ ਨੇ। ਅਨੇਕਾਂ ਸਾਖੀਆਂ ਮਿਲਦੀਆਂ ਨੇ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਵੇਲੇ ਨਾ ਭਾਈ ਗੋਪਾਲਾ ਸੀਗਾ, ਉਹਨਾਂ ਨਾ ਯੁੱਧ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ ਵੀ ਕੋਈ ਜਪੁਜੀ ਸਾਹਿਬ ਦਾ ਪਾਠ ਸੁਣਾਵੇ ਸਾਨੂੰ, ਵੀ ਅਸੀਂ ਇਹਨਾਂ ਭਟਕਦੀਆਂ ਰੂਹਾਂ ਨੂੰ ਸ਼ਾਂਤੀ ਦੇਣੀ ਆ। ਯੁੱਧ ਤੋਂ ਬਾਅਦ ਨਾ ਰੂਹਾਂ ਭਟਕ ਜਾਂਦੀਆਂ ਨੇ। ਤੇ ਕਹਿੰਦਾ ਜਿਹੜਾ ਪੂਰਾ ਸ਼ੁੱਧ ਪਾਠ ਸੁਣਾਊਗਾ ਨਾ, ਉਹਨੂੰ ਉਹਦਾ ਜੋ ਇੱਛਾ ਫਲ ਦੇਵਾਂਗੇ ਅਸੀਂ। ਭਾਈ ਗੋਪਾਲਾ ਨੇ ਪੂਰਾ ਜਪੁਜੀ ਸਾਹਿਬ ਦਾ ਪਾਠ ਕੀਤਾ ਤੇ ਅਖੀਰ ਤੇ ਨਾ ਕਹਿੰਦੇ ਜਿਵੇਂ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਹੱਤ ਪੌੜੀ ਤੇ ਆ ਗਿਆ ਨਾ, ਜਦੋਂ ਉਹਦਾ ਮਨ ਗੁਰੂ ਸਾਹਿਬ ਦੇ ਮਹਿੰਗੇ ਘੋੜੇ ਤੇ ਜਾ ਪਿਆ ਵੀ ਮਹਿੰਗਾ ਘੋੜਾ ਗੁਰੂ ਸਾਹਿਬ ਮੈਨੂੰ ਬਖਸ਼ਿਸ਼ ਕਰ ਦੇਣਾ, ਤੈਨੂੰ ਬਹੁਤ ਖੁਸ਼ੀ ਹੈ। ਤੇ ਸੋ ਗੁਰੂ ਸਾਹਿਬ ਨੇ ਉਹਦੇ ਮਨ ਦੀ ਇੱਛਾ ਪੂਰੀ ਕੀਤੀ ਵੀ ਉਹਨੂੰ ਸਭ ਤੋਂ ਮਹਿੰਗਾ ਘੋੜਾ ਦਿੱਤਾ। ਗੱਲ ਕੀ ਵੀ ਇਹ ਗੁਰੂ ਸਾਹਿਬ ਖੁਦ ਵੀ ਜਾਣਦੇ ਆ, ਮਰਨ ਤੋਂ ਬਾਅਦ ਰੂਹਾਂ ਭਟਕ ਜਾਇਆ ਕਰਦੀਆਂ ਨੇ। ਇਹਨੂੰ ਅਕਾਲ ਮ੍ਰਿਤੂ ਕਹਿੰਦੇ ਨੇ। ਅਕਾਲ ਮ੍ਰਿਤੂ ਇਹ ਹੁੰਦਾ ਵੀ ਤਾਂ ਉਹਦਾ ਅਕਾਲ ਮ੍ਰਿਤੂ ਯੋਗ ਹੁੰਦਾ ਵਾ ਵੀ ਉਹਦੀ ਮੌਤ ਉਹਦੀ ਮੌਤ ਅਕਾਲ ਮ੍ਰਿਤੂ ਨਾਲ ਹੋਣੀ ਆ, ਕਿਉਂਕਿ ਪਹਿਲਾਂ ਤੈਅ ਹੁੰਦਾ ਵੀ ਤੇਰੀ ਮੌਤ ਕਿਸ ਤਰ੍ਹਾਂ ਹੋਣੀ ਆ। ਤਿੰਨ ਕਾਰਨ ਪੂਰੇ ਹੋਣੇ ਚਾਹੀਦੇ ਆ ਵੀ ਮੌਤ ਸਮਾਂ, ਸਥਾਨ ਤੇ ਵਿਧੀ ਨਾਲ ਮੌਤ ਹੋਇਆ ਕਰਦੀ ਆ। ਜਿਹਦੀ ਅਕਾਲ ਮ੍ਰਿਤੂ ਲਿਖੀ ਤਾਂ ਅਕਾਲ ਮ੍ਰਿਤੂ ਹੋਣੀ ਹੋਣੀ ਨਾ, ਫਿਕਸ ਹੁੰਦਾ ਵਾ। ਅਕਾਲ ਮ੍ਰਿਤੂ ਤਾਂ ਯੋਧੇ ਦੇ ਵੀ ਹੁੰਦੀ ਹੈ ਨਾ, ਯੋਧੇ ਵੀ ਤਾਂ ਪੂਰੀ ਉਮਰ ਤੋਂ ਪਹਿਲਾਂ ਸ਼ਹੀਦ ਹੋ ਜਾਂਦੇ ਨੇ, ਪਰ ਉਹਨਾਂ ਨੂੰ ਸ਼ਹੀਦ ਕਹਿੰਦੇ ਨੇ। ਜਿਵੇਂ ਜਿਹੜੇ ਧਰਮ ਦੇ ਸ਼ਹੀਦ ਹੁੰਦੇ ਨੇ, ਜਿਵੇਂ ਵੀ ਬਾਬਾ ਦੀਪ ਸਿੰਘ ਹੋਏ, ਹੋਰ ਸਿੰਘ ਬਾਬਾ ਦੀਪ ਸਿੰਘ ਤੇ ਹੋਰ ਬਾਬਾ ਬੰਦਾ ਸਿੰਘ ਬਹਾਦਰ ਜਾਂ ਹੋਰ ਸਿੱਖ ਯੋਧੇ ਨਾਲ ਸ਼ਹੀਦ ਹੁੰਦੇ ਨੇ, ਇਹ ਧਰਮ ਦੇ ਸ਼ਹੀਦ ਹੁੰਦੇ ਨੇ। ਧਰਮ ਦਾ ਸ਼ਹੀਦ ਹੁੰਦਾ ਮਤਲਬ ਕਿਸੇ ਦੇ ਫਰਜ਼ਾਂ ਉੱਤੇ ਕੁਰਬਾਨ ਹੋਇਆ ਤੇ ਉਹ ਬਾਣੀ ਪੜ੍ਹਦਾ ਹੈ, ਫਰਜ਼ ਤੇ ਕੁਰਬਾਨ ਹੋਇਆ। ਆਮ ਬੰਦਾ ਵੀ ਕਿਸੇ ਇਸਤਰੀ ਦੀ ਇੱਜ਼ਤ ਬਚਾਉਂਦਾ ਬਚਾਉਂਦਾ ਉਹਨਾਂ ਨੇ ਇਹਨੂੰ ਮਾਰ ਦਿੱਤਾ, ਉਹਨੇ ਆਪਣਾ ਧਰਮ ਕਮਾਇਆ। ਧਰਮ ਕਰੇ ਧਰਮ ਨਾ ਹੋਏ, ਪਾਪ ਕਰੇ ਸੋ ਪਾਪੀ ਜਾਣੀਐ। ਤੇ ਇਹ ਉਹ ਇੱਕ ਧਰਮ ਹੈ, ਲੇਕਿਨ ਬਾਣੀ ਪੜ੍ਹਨ ਵਾਲੇ ਦਾ ਧਰਮ ਕੁਛ ਹੋਰ ਗਿਣਿਆ ਜਾਂਦਾ, ਕਿਉਂਕਿ ਉਹ ਅਕਾਲ ਪੁਰਖ ਦੀ ਪੂਜਾ ਕਰਦਾ, ਸਿਮਰਨ ਕਰਦਾ ਹੈਗਾ। ਉਹਦੀ ਕਿਸੇ ਨੇ ਜਾਨ ਲੈ ਲਈ, ਉਹ ਸਿਰਫ ਉਹ ਕਿਸੇ ਧਾਰਮਿਕ ਸਥਾਨ ਉੱਪਰ ਜਾ ਕੇ ਹੀ ਟਿਕੂਗਾ, ਉਹਦਾ ਟਿਕਾਣਾ ਇੱਕ ਧਾਰਮਿਕ ਸਥਾਨ ਹੀ ਹੋਵੇਗਾ।
ਉਹ ਇਸ ਤਰ੍ਹਾਂ ਆਵਾਗਮਨ ਦੇ ਚੱਕਰ 'ਚ ਨਹੀਂ ਪੈਂਦਾ ਗਾ। ਉਹ ਹੁੰਦਾ ਤਾਂ ਉਹ ਵੀ ਭਟਕਦਾ ਵਾ ਮਨ ਦਾ, ਪਰ ਪਰ ਮਨ ਸ਼ਾਂਤ ਹੁੰਦਾ ਕਿ ਮਨ ਬਾਣੀ ਚੱਲਦੀ ਹੈ। ਗੁਰੂ ਸਾਹਿਬ ਦੇ ਸਿੰਘ ਯੋਧੇ ਬਾਣੀ ਪੜ੍ਹਦੇ ਸੀਗੇ, ਜੇ ਰਾਮਚੰਦਰ ਜੀ ਨਾਲ ਜਿਹੜੇ ਯੋਧੇ ਸ਼ਹੀਦ ਹੋਏ ਆ ਸਿਮਰਨ ਕਰਨ ਵਾਲੇ, ਉਹਨਾਂ ਨੂੰ ਯਾਦ ਕਦੇ ਰਾਮ ਰਾਮ ਕਰਦੇ ਸੀ ਨਾ, ਉਹ ਸ਼ਹੀਦ ਹੁੰਦੇ ਨੇ। ਤੇ ਸ਼ਹੀਦ ਤਾਂ ਸਮੇਂ ਤੋਂ ਪਹਿਲਾਂ ਮੌਤ, ਉਹਨੂੰ ਕਾਲ ਮ੍ਰਿਤੂ ਕਿਹਾ ਜਾਂਦਾ ਵਾ। ਉਮਰ ਤੋਂ ਪਹਿਲਾਂ ਮੌਤ ਆ ਜਾਣੀ, ਅਕਾਲ ਮ੍ਰਿਤੂ ਕਿਹਾ ਜਾਂਦਾ। ਆਪਣਾ ਮੇਨ ਸਵਾਲ ਸੀ ਵੀ ਕਾਲ ਮ੍ਰਿਤੂ ਦਾ ਕੀ ਹੱਲ ਹੈ। ਕਾਲ ਮ੍ਰਿਤੂ ਦੀ ਹੋਣ ਇਹ ਰੂਹਾਂ ਭਟਕ ਜਾਂਦੀਆਂ। ਅਕਸਰ ਕਿ ਇਹਨੂੰ ਮਰੇ ਹੋਏ ਦਿਸਦੇ ਨੇ ਸੁਪਨੇ 'ਚ, ਕਿਸੇ ਨੂੰ ਯਾਦ ਕਰਾਉਂਦੇ ਨੇ ਕਿ ਫਲਾਨੀ ਥਾਂ 'ਤੇ ਮੇਰੀ ਆਹ ਹੈ, ਉੱਥੇ ਭਟਕ ਰਿਹਾ ਮੈਂ, ਮੇਰੀ ਉਹਦਾ ਗਤੀ ਕਰਵਾਓ, ਮੇਰੀ ਕਿਸੇ ਨੇ ਗਤੀ ਨਹੀਂ ਕਰਵਾਈ ਗਈ। ਇੱਕ ਪਿੱਛੇ ਜਿਹੇ ਇੱਕ ਵੀਡੀਓ ਵੀ ਦੱਸਿਆ ਸੀ, ਕੋਈ ਬੰਦਾ ਬੂਟ ਵੇਚਦਾ ਸੀਗਾ, ਬੂਟਾਂ ਦੀ ਦੁਕਾਨ ਸੀ ਉਹਦੀ, ਅਤੇ ਉਹਦੀ ਡੈਥ ਹੋ ਗਈ। ਉਹ ਬਹੁਤ ਚੀਪੜ ਤਰ੍ਹਾਂ ਦਾ ਕੰਜੂਸ ਲਾਲਚੀ ਬੰਦਾ ਸੀਗਾ ਅਤੇ ਉਹ ਤਿੰਨ ਚਾਰ ਸੌ ਰੁਪਏ ਦੇ ਬੂਟ ਲੈ ਕੇ ਵੇਚਦਾ ਸੀਗਾ ਅਤੇ ਇਨਕਮ ਘੱਟ ਸੀ, ਬੱਚੇ ਵੱਧ ਪੈਸਾ ਮੰਗਦੇ ਸੀ। ਅਤੇ ਉਹਦੀ ਨਾ ਜਦੋਂ ਅਤੇ ਉਹਨੇ ਫਿਰ ਚਾਈਨਾ ਦੇ ਬੂਟ ਉਹਦੇ ਨਾਲ ਦੇ ਮਿਲਣ ਲੱਗ ਗਏ। ਉਹ ਕੰਪਨੀ ਦੇ ਬੂਟ ਪੱਚੀ ਛੱਬੀ ਸੌ ਦੇ ਸੀ ਅਤੇ ਤਿੰਨ ਚਾਰ ਸੌ ਦੇ ਮਿਲਣ ਲੱਗ ਗਏ। ਉਹ ਚਾਰ ਸੌ ਦੇ ਬੂਟ ਚਾਈਨਾ ਵਾਲੇ ਲੈ ਕੇ ਸਤਾਈ ਸੌ ਦੇ ਰੇਟ ਵੇਚਣ ਲੱਗ ਗਿਆ, ਬਹੁਤ ਰੁਪਈਆ ਕਮਾਇਆ ਅਤੇ ਬੱਚੇ ਹੋਰ ਨਸ਼ੇ ਖਾਣ ਲੱਗ ਗਏ, ਅਵਾਰਾ ਹੋ ਗਏ। ਅਤੇ ਜਦੋਂ ਉਹਦੀ ਮੌਤ ਹੋਈ ਤਾਂ ਫਿਰ ਭਟਕ ਗਈ। ਘਰ ਵਾਲੀ ਨੇ ਹਜੇ ਲਾਸ਼ ਘਰੇ ਪਈ ਆ ਅਤੇ ਉਹ ਵਿਚਾਰਾ ਮਤਲਬ ਵੇਖ ਰਿਹਾ ਆਪਣੀ ਡੈੱਡ ਬੋਡੀ ਨੂੰ। ਘਰ ਵਾਲੀ ਨੇ ਗੁਆਂਢੀ ਦੁਕਾਨਦਾਰ ਨੂੰ ਸੱਦ ਕੇ ਸੌਦਾ ਕਰਵਾਇਆ, ਇੱਕੋ ਵਾਰੀ ਪੈਸੇ ਦੇ ਕੇ ਉਹਦੀ ਗੱਲ ਦੁਕਾਨ ਵੇਚ ਦਿੱਤੀ, ਸਣੇ ਸਮਾਨ ਦੁਕਾਨ ਵੇਚ ਦਿੱਤੀ। ਅਤੇ ਉਹ ਵੀ ਜਦੋਂ ਹੁਣ ਕਿਉਂਕਿ ਪੈਸੇ ਨਹੀਂ ਸੀ ਆ ਰਿਹਾ ਘਰ 'ਚ, ਪੈਸਾ ਜ਼ਰੂਰੀ ਸੀਗਾ ਉਹਨਾਂ ਦਾ, ਪਤੀ ਦੀ ਸੇਵਾ ਨਹੀਂ ਜ਼ਰੂਰੀ, ਪੈਸਾ ਜ਼ਰੂਰੀ ਹੋ ਗਿਆ ਨਾ। ਕਿਉਂਕਿ ਪੈਸੇ ਨਾਲ ਪਾਲੇ ਚੀਜ਼ ਨੇ ਪੈਸਾ ਹੀ ਤਾਂ ਫਲ ਦੇਣਾ ਨਾ। ਅਤੇ ਅਤੇ ਉਦੋਂ ਅੱਗੇ ਜਿਵੇਂ ਉਹ ਹਜੇ ਘਰ ਡੈੱਡ ਬੋਡੀ ਦੇਖ ਰਿਹਾ ਆਪਦੀ, ਘਰ ਵਾਲੇ ਨੇ ਗੁਆਂਢੀ ਨੇ ਸੌਦਾ ਕਰਕੇ ਦੁਕਾਨ ਵੇਚਤੀ ਅਤੇ ਉਹਦੀ ਜੋ ਕਿਰਿਆ ਕਰਮ ਪੂਰੀ ਕਰ ਦਿੱਤੀ। ਇਸੇ ਉਹਦੇ ਫੁੱਲ ਵੀ ਅਸਥੀਆਂ ਪਾਉਣ ਵਾਸਤੇ ਵੀ ਰਿਸ਼ਤੇਦਾਰ ਨੂੰ ਫੜਾ ਦਿੱਤੇ ਅਤੇ ਉਹ ਜਾ ਕੇ ਹਰਿਦੁਆਰ ਜਾ ਕੇ ਕਿਸੇ ਬਾਹਮਣ ਨੂੰ ਪੈਸੇ ਦਿੱਤੇ ਕਿ ਆਪ ਨਾ ਗਈ ਅਤੇ ਬਾਹਮਣ ਨੂੰ ਪੈਸੇ ਫੜਾ ਦਿੱਤੇ। ਬਾਹਮਣ ਨੂੰ ਪੈਸੇ ਦੇ ਕੇ ਅਤੇ ਉਹ ਅਸਥੀਆਂ ਦਿੱਤੀਆਂ ਉਹਨੇ ਆਪਣੇ। ਬਾਹਮਣ ਨੇ ਚੱਕ ਕੇ ਉਹਦੇ ਪੈਸਿਆਂ ਦਾ ਪਊਆ ਪੀ ਲਿਆ, ਸ਼ਰਾਬ ਪੀ ਲਈ, ਅਸਥੀ ਚੱਕ ਕੇ ਚਲਾ ਕੇ ਮਾਰੀਆਂ, ਯਾਨੀ ਉਹ ਰੂਹ ਭਟਕ ਗਈ ਉਹਦੀ। ਫਿਰ ਉਹ ਕਿਸੇ ਦੇ ਵਿੱਚ ਆ ਕੇ ਬੋਲੀ, ਮੇਰੇ ਨਾਲ ਕੁਛ ਹੋ ਗਿਆ ਮੇਰਾ, ਮਤਲਬ ਉਹ ਕਿਸੇ ਨੂੰ ਸੁਪਨੇ ਵਿੱਚ ਦਿਸਦਾ ਫਿਰ ਆਪਣੇ ਰਿਸ਼ਤੇਦਾਰਾਂ ਨੂੰ ਨਾ, ਕਿਉਂਕਿ ਧੀਆਂ ਪੁੱਤਰ ਨਾਲ ਬਣਦੀ ਨਹੀਂ ਸੀ ਉਹਦੀ। ਮਤਲਬ ਇਸ ਤਰ੍ਹਾਂ ਰੂਹਾਂ ਭਟਕ ਜਾਂਦੀਆਂ। ਆਵਗਤ ਬੋਲਦਾ ਕਿ ਪਹਿਲਾਂ ਹੀ ਪਾਪੀ ਸੀ, ਇਹਨਾਂ ਨੂੰ ਉਹੋ ਜਿਹੀ ਥਾਂ ਮਿਲਦੀ ਹੈ ਫਿਰ ਕਰਕੇ, ਤਾਂ ਕਰਕੇ ਆਵਗਤ ਭਟਕਦਾ ਹੈ। ਤੇ ਜਿਹੜੀਆਂ ਆਵਾਗੌਣ ਰੂਹਾਂ ਸੜਕਾਂ 'ਤੇ ਬਹੁਤ ਫਿਰਦੀਆਂ ਹੁੰਦੀਆਂ ਨੇ, ਕਿੰਨੀਆਂ ਘਟਨਾਵਾਂ ਮਿਲ ਜਾਣਗੀਆਂ, ਗੁਰੂ ਸਾਹਿਬਾਂ ਵੇਲੇ ਹੀ ਮਿਲ ਜਾਂਦੀਆਂ ਹੁੰਦੀਆਂ ਨੇ। ਬਣੇ ਇਹਨਾਂ ਦਾ ਹੱਲ ਤਾਂ ਹੁੰਦਾ ਵਾ, ਜਿਵੇਂ ਕੋਈ ਬੰਦਾ ਮਰ ਜਾਂਦਾ, ਆਸ ਗੁਆਂਢ ਦਿਸਦੇ ਨੇ ਰੂਹਾਂ ਵੀ ਉਹਦਾ ਮੇਰਾ ਹੱਲ ਕਰਾਓ। ਜਿਵੇਂ ਤਾਂਤਰਿਕ ਕੋਲ ਜਾਂਦੇ ਨੇ, ਸਿਆਣੇ ਕੋਲ ਜਾਂਦੇ ਆ, ਗੱਦੀ ਲਾਉਣ ਵਾਲਿਆਂ ਕੋਲ ਵੀ ਪਹਿਲਾਂ ਉਹ ਕਹਿੰਦਾ ਮੇਰੀ ਗਤੀ ਕਰਾਓ, ਫਿਰ ਤੁਹਾਡਾ ਵਿਆਹ ਹੋਣ ਦਾ। ਕਿਸੇ ਦਾ ਵਿਆਹ ਨਹੀਂ ਸੀ ਹੋ ਰਿਹਾ ਹੈਗਾ ਅਤੇ ਉਹ ਕਹਿੰਦਾ, ਉਹ ਕਿਸੇ ਬਾਬੇ ਕੋਲ ਗਿਆ, ਬਾਬਾ ਕਹਿੰਦਾ ਪਹਿਲਾਂ ਮੇਰਾ ਹੱਲ ਕਰਾਓ।
ਉਹਦੇ ਚਾਚੇ ਦਾ ਮੁੰਡਾ ਪੁਲਿਸ ਨੇ ਖਾੜਕੂਆਂ ਨੇ ਮਾਰ ਦਿੱਤਾ ਸੀ, ਪੁਲਿਸ ਨੇ ਮਾਰਤਾ ਸੀਗਾ ਖਾੜਕੂਆਂ ਦੇ ਵੇਲੇ। ਅਤੇ ਉਹ ਕਹਿੰਦਾ ਪਹਿਲਾਂ ਮੇਰੀ ਗਤੀ ਕਰਾਓ, ਮੇਰਾ ਵਿਆਹ ਨਹੀਂ ਹੋਇਆ ਹੈਗਾ, ਫਿਰ ਮੈਂ ਤੁਹਾਡਾ ਰਿਸ਼ਤਾ ਹੋਣ ਦਊਂਗਾ, ਤੈਅ ਹੋਣ ਦਊਂਗਾ, ਚੱਲਣ ਦਊਂਗਾ। ਕਿੰਨੀਆਂ ਘਟਨਾਵਾਂ ਮਿਲ ਜਾਂਦੀਆਂ ਇਸ ਤਰ੍ਹਾਂ ਦੀਆਂ ਭਟਕਦੀਆਂ ਰੂਹਾਂ, ਕਿਉਂਕਿ ਆਵਾਗੁਣ ਕੋਈ ਅਚਾਨਕ ਆਤਮ ਹੱਤਿਆ ਕਰਦੇ, ਇਹ ਵੀ ਯੋਗ ਹੁੰਦਾ ਆਤਮ ਹੱਤਿਆ ਦੇ। ਉਹਦੇ ਲੇਖਾਂ ਵਿੱਚ ਉਮਰ ਦੀ ਰੇਖਾ ਵਿੱਚ ਨਾ ਮਾਰਕ ਬਣੇ ਹੁੰਦੇ ਨੇ ਵੀ ਤੇਰਾ ਆਤਮ ਹੱਤਿਆ ਕਰੂਗਾ ਜਾਂ ਅਕਾਲ ਮ੍ਰਿਤੂ ਹੋਣੀ ਆ। ਇਹ ਬਣਦੀ ਵੀ ਤਾਂ ਨੇ ਕਿ ਪਹਿਲਾਂ ਉਹ ਕਿਸੇ ਦਾ ਜਾਨ ਲਈ ਹੁੰਦੀ ਹੈ ਨਾ, ਕਿਸੇ ਨੂੰ ਅਚਾਨਕ ਮੌਤ ਦਿੱਤੀ ਹੁੰਦੀ ਹੈ ਜਿਵੇਂ, ਜਾਂ ਨਜਾਇਜ਼ ਟੌਰਚਰ ਕੀਤਾ ਹੁੰਦਾ ਵਾ, ਉਹਦੇ ਕਰਮਾਂ 'ਚ ਅਗਲੇ ਅਗਲੇ ਲੇਖਾਂ 'ਚ ਲਿਖਿਆ ਜਾਂਦਾ ਵੀ ਉਹਨੇ ਬਦਲਾ ਲੈਣਾ। ਜਿਵੇਂ ਸਦਨਾ ਕਸਾਈ ਸੀਗਾ ਨਾ, ਅਤੇ ਉਹ ਕਹਿੰਦੇ ਜਦੋਂ ਸਦਨਾ ਉਹਨੂੰ ਮਾਰਨ ਲੱਗਿਆ ਅਤੇ ਕਹਿੰਦੇ ਬੱਕਰਾ ਬੋਲ ਪਿਆ, ਅੱਗੋਂ ਉਹਨੇ ਰੂਹ ਨੇ ਆਵਾਜ਼ ਦਿੱਤੀ ਵੀ ਤੂੰ ਮੇਰੀ ਜਾਨ ਲੈਣ ਲੱਗਿਆ ਵਾ, ਹੁਣ ਤੂੰ ਨਵੀਂ ਭਾਜੀ ਪਾਉਣੀ ਆ ਜਾਂ ਨਹੀਂ। ਤਾਂ ਉਹ ਸਾਰਿਆਂ ਨੇ ਸਾਖੀ ਸੁਣੀ ਸਦਨੇ ਕਸਾਈ ਦੀ। ਵੀ ਉਹ ਕਹਿੰਦਾ ਵੀ ਹੁਣ ਜੇ ਤੂੰ ਹੁਣ ਮੈਨੂੰ ਮਾਰੇਂਗਾ ਤਾਂ ਮੈਂ ਅਗਲੀ ਵਾਰ ਫਿਰ ਮੈਂ ਤੈਨੂੰ ਮਾਰੂੰਗਾ, ਕਿਉਂਕਿ ਇੱਕ ਵਾਰੀ ਤੂੰ ਮੈਨੂੰ ਮਾਰਿਆ, ਪਹਿਲਾਂ ਮੈਂ ਤੈਨੂੰ ਮਾਰਿਆ, ਹੁਣ ਤੂੰ ਮੈਨੂੰ ਮਾਰ ਕੇ ਬਦਲਾ ਪੂਰਾ ਹੋ ਗਿਆ, ਹੁਣ ਦੂਸਰੀ ਵਾਰੀ ਦੂਜਾ ਰਾਊਂਡ ਸ਼ੁਰੂ ਕਰਨ ਲੱਗਿਆ ਵਾਂ। ਫਿਰ ਉੱਥੇ ਰੁਕ ਗਿਆ ਸਦਨਾ ਭਗਤ, ਫਿਰ ਸਦਨਾ ਭਗਤ ਬਣ ਗਿਆ। ਇਹ ਲੈਣ ਨੂੰ ਚੱਕਰ ਤਾਂ ਬਣਦੇ, ਕਿਸੇ ਨੂੰ ਆਪਾਂ ਅਕਾਲ ਮ੍ਰਿਤੂ ਦਿੰਦੇ ਹਾਂ ਨਾ, ਕਿਸੇ ਨੂੰ ਟੌਰਚਰ ਕਰਦੇ ਹਾਂ, ਅਗਲੇ ਜਨਮ 'ਚ ਫਿਰ ਉਹ ਆਪਣਾ ਬਦਲਾ ਲੈਣ ਵਾਸਤੇ ਉਹ ਆਇਆ ਕਰਦੀਆਂ। ਜਿਵੇਂ ਸੱਪ ਨਹੀਂ ਕਹਿੰਦੇ ਹਜ਼ਾਰਾਂ ਸਾਲਾਂ ਤੱਕ ਅਤੇ ਉਹ ਆਪਣਾ ਬਦਲਾ ਛੱਡਦਾ ਨਹੀਂ ਹੁੰਦਾ, ਕਹਿੰਦੇ ਸੱਪ ਸੱਪ ਲੜਿਆ ਮਰੇ, ਪਾਣੀ ਡੁੱਬਿਆ ਮਰੇ, ਕਹਿੰਦੇ ਗਤੀ ਨਹੀਂ ਹੁੰਦੀ ਗੀ। ਇਹ ਵੇਦ ਗ੍ਰੰਥ, ਹਿੰਦੂ ਸ਼ਾਸਤਰ ਵੇਦ ਗ੍ਰੰਥਾਂ ਵਿੱਚ ਐਸਾ ਲਿਖਿਆ ਹੋਇਆ ਵਾ ਇਹ ਗੱਲਾਂ। ਮਤਲਬ ਪਰ ਅਕਾਲ ਮ੍ਰਿਤੂ ਯੋਗ ਬਣਦਾ ਤਾਂ ਹੀ ਆ ਜੇ ਪਿਛਲੇ ਪਾਪ ਕੀਤੇ ਹੁੰਦੇ ਆ। ਜੇ ਬਾਣੀ ਪੜ੍ਹੇ ਬੰਦਾ, ਨਹੀਂ ਤਾਂ ਉਹਨਾਂ ਰਾਹ ਰਾਹ ਹੀ ਨਹੀਂ ਮਿਲਦਾ ਕੋਈ ਨਾ ਕੋਈ, ਕਿਉਂਕਿ ਪੱਕੇ ਪਾਪ ਹੁੰਦੇ ਨਾ। ਜੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ ਭਰਮੇ ਥੱਕ ਆਏ ਪ੍ਰਭ ਕੀ ਸਾਮ। ਇਹ ਕਿਰਤ ਕਰਮ ਚੱਲਦੇ ਨਾ, ਇਹ ਸੰਚਿਤ ਕਰਮ ਕੀਤੇ ਭੋਗ ਰਹੇ ਹਾਂ ਆਪਾਂ, ਸੰਚਿਤ ਇਕੱਠੇ ਕਰ ਰਹੇ ਹਾਂ, ਪਿਛਲੇ ਕਰਮ ਕੀਤੇ ਭੋਗ ਰਹੇ ਹਾਂ, ਕਿਰਤ ਚੱਲਦੀ ਹੈ ਨਾ। ਕਿਰਤ ਕਰਮ ਕੇ ਵਿਛੜੇ, ਉਹ ਕਿਰਤ ਕਰਮ ਦੇ ਵਿਛੜੇ ਸੰਚਿਤ ਕਰਮ ਕਰਦੇ ਹਾਂ, ਜਿਹੜੇ ਪ੍ਰਾਰਬਧ ਭੋਗ ਰਹੇ ਹਾਂ ਆਪਾਂ। ਅਗਲੇ ਸੰਚਿਤ ਕਰਦੇ ਹਾਂ, ਜਿਹੜੇ ਪਹਿਲਾਂ ਦੀ ਕਿਰਤ ਕੀਤੀ ਭੋਗ ਰਹੇ ਹਾਂ, ਸੰਚਿਤ ਪ੍ਰਾਲਬਧ ਬਣ ਜਾਂਦੀ ਆ ਕੇ, ਉਹ ਇਹ ਪ੍ਰਾਲਬਧ ਭੋਗ ਰਹੇ ਹਾਂ ਆਪਾਂ। ਲੈ ਅਗਲੇ ਲੇਖਾਂ ਵਿੱਚ ਬੰਦਾ ਸੋਚ ਕੇ ਬਾਣੀ ਪੜ੍ਹ ਕੇ ਨਾਮ ਜਪ ਕੇ, ਜੇ ਹੁਣ ਜੇ ਪਾਪ ਨਾ ਕਰੀ ਤਾਂ ਮੱਛਰ ਮਾਰਨਾ ਵੀ ਪਾਪ ਗਿਣਿਆ ਜਾਂਦਾ ਵਾ, ਮੱਛਰ ਮਾਰਨਾ ਪਾਪ ਗਿਣਿਆ ਜਾਂਦਾ ਵਾ। ਫਲੱਸ਼ 'ਚ ਆਪਾਂ ਜਿਵੇਂ ਖੇਤਾਂ 'ਚ ਹੁਣ ਖੇਤੀ 'ਚ ਪੈ ਤਾਂ ਜਾਂਦੇ ਨੇ ਵੀ ਜੀ ਪੈ ਗਿਆ ਜਾਂ ਸੁੰਡੀ ਪੈ ਗਈ ਝੋਨੇ ਨੂੰ, ਜਾਂ ਪਹਿਲਾਂ ਇਸ ਤਰ੍ਹਾਂ ਨਹੀਂ ਸੀ ਹੁੰਦਾ ਹੁੰਦਾ ਨਾ, ਪਹਿਲਾਂ ਜੀ ਦਇਆ ਪ੍ਰਵਾਨ, ਜੀ ਨੇ ਦਇਆ ਕਰਦੇ ਸੀਗੇ। ਹੁਣ ਕਹਿੰਦੇ ਚੱਕ ਕੇ ਸਪਰੇਅ ਕਰ ਦਿਓ ਜੀ। ਫਲੱਸ਼ ਵਿੱਚ ਵੀ ਆਪਣਾ ਹੁਣ ਜਿਹੜੇ ਨਾ ਲੈਟਰਿਨ ਨੂੰ ਖਤਮ ਕਰਨ ਵਾਲੇ ਜੀਵ ਹੁੰਦੇ ਨੇ, ਉਹ ਉਹਨਾਂ ਨੂੰ ਖਤਮ, ਲੈਟਰਿਨ ਖਤਮ ਕਰਦੇ ਨੇ, ਕਿਰਮ ਪੈ ਜਾਂਦੇ ਨੇ ਲੈਟਰਿਨਾਂ ਵਿੱਚ ਅਤੇ ਉਹ ਤੋਂ ਖਤਮ ਕਰਦੇ ਨੇ। ਹੁਣ ਇੱਕ ਮਹਾਂਪੁਰਸ਼ ਇੱਥੇ ਮੈਨੂੰ ਸੰਤ ਕਪੂਰ ਸਿੰਘ ਜੀ ਹੁੰਦੇ ਸੀ ਮਾਲਕ, ਮੈਂ ਉਹ ਕਹਿੰਦਾ ਪੇਟ ਦੀ ਦਵਾਈ ਨਾ, ਪੇਟ 'ਚ ਜੀ ਪੈ ਜਾਂਦੇ ਆ, ਕੀੜੇ ਪੈ ਜਾਂਦੇ ਪੇਟ 'ਚ, ਅਤੇ ਉਹ ਕਹਿੰਦੇ ਵੀ ਜੀ ਮਾਰਨੀ ਦਵਾਈ ਨਹੀਂ ਦਿੰਦੀ, ਉਹ ਜੁਲਾਬ ਦੇ ਦਿੰਦੇ ਸੀਗੇ ਵੀ ਇੱਕ ਵਾਰੀ ਜੁਲਾਬ ਲੈ ਲਓ, ਪੇਟ ਡੱਕ ਦੋ ਤਿੰਨ ਵਾਰ ਲੈਟਰਨ ਜਾਇਆ, ਪੇਟ ਸਾਫ਼ ਹੋ ਗਿਆ, ਹਫ਼ਤੇ ਬਾਅਦ ਫਿਰ ਦੁਬਾਰੇ ਲੈ ਲਓ, ਫਿਰ ਪੰਦਰਾਂ ਦਿਨੀ, ਫਿਰ ਮਹੀਨੇ ਬਾਅਦੋਂ, ਫਿਰ ਦੋ ਮਹੀਨੇ ਬਾਅਦੋਂ ਲਈ ਚੱਲੋ, ਪੇਟ ਜੀ ਨਹੀਂ ਪੈਣਗੇ।
ਉਹ ਦਵਾਈ ਉਹ ਦਵਾਈ ਨਹੀਂ ਸੀ ਲੈਣ ਦਿੰਦੇ ਮਲਕ ਹੁੰਦੇ ਵੀ ਜੀ ਮਰਨਗੇ ਪੇਟ 'ਚ ਵੀ, ਕਿਉਂਕਿ ਕਸਾਈ ਮਨੁੱਖ ਕਸਾਈ ਬਣ ਗਏ ਨੇ ਅੱਜ ਕੱਲ੍ਹ, ਉਹ 'ਚ ਦਇਆ ਰਹਿ ਹੀ ਨਹੀਂ ਗਈ ਗੀ। ਜੀ ਵਧੋ ਸੋ ਧਰਮ ਕਹੋ। ਹੁਣ ਉਹ ਤੋਂ ਬਾਣੀ ਪੜ੍ਹਦੇ ਹਾਂ, ਉਹ ਤੋਂ ਆਪਾਂ ਸਪਰੇਅ ਮੱਛਰਾਂ ਹੀ ਕਰ ਦਿੰਦੇ ਹਾਂ, ਮੱਛਰ ਮਰ ਜਾਣ, ਕੀੜੇ ਮਰ ਜਾਣ, ਮੱਖੀਆਂ ਮਰ ਜਾਣ। ਮੱਖੀਆਂ ਮਾਰਨ ਵਾਸਤੇ ਹੁਣ ਅਕਸਰ ਗੁਰਦੁਆਰਿਆਂ 'ਚ ਲ- ਨੀਲੇ ਰੰਗ ਦੀ ਲਾਈਟ ਲੱਗੀ ਹੁੰਦੀ ਆ, ਉਹ ਪਟਕ ਪਟਕ ਪਟਾਕਾ ਪੈਂਦਾ ਮ- ਮੱਖੀ ਦਾ, ਮੱਛਰ ਦਾ, ਅਤੇ ਉਹ ਮਰਦੇ ਨੇ। ਲੇਕਿਨ ਉਹਦੇ ਨਾਲ ਕਦੇ ਵੀ ਜੀ ਵਧੋ ਸੋ ਧਰਮ ਕਹੋ, ਅਧਰਮ ਕਹੋ ਕਤ ਭਾਈ, ਆਪ ਉਸਕੋ ਮੁਨਵਰ ਕਰ ਥਾਪੋ, ਕਾਕੋ ਕਹੋ ਕਸਾਈ। ਜੀ ਮਾਰ ਕੇ ਕਹਿੰਦਾ ਮੈਂ ਧਰਮੀ ਆ, ਤਾਂ ਅਧਰਮੀ ਕੌਣ ਹੋਇਆ? ਆਪ ਉਸਕੋ ਮੁਨਵਰ ਕਰ ਥਾਪੋ, ਆਪਣੇ ਆਪ ਨੂੰ ਮੁਨੀ ਕਹਾਉਂਦੇ ਮੈਂ ਸਾਧੂ ਆ, ਤੇ ਪਰ ਕਸਾਈ ਕੌਣ ਆ? ਜੀ ਮਾਰ ਕੇ ਕਹਿਣੇ ਅਸੀਂ ਵੀ ਧਰਮ ਕਮਾਇਆ, ਤੇ ਕਸਾਈ ਕੌਣ ਆ? ਕਸਾਈ ਤਾਂ ਉਹ ਜਿਹੜੇ ਬੱਕਰੇ ਵੱਢਦਾ, ਉਹ ਤਾਂ ਲੈਣ ਦੇਣ ਪੂਰਾ ਕਰਦਾ ਨਾ, ਉਹਦਾ ਤਾਂ ਕਰਮ ਹੈ। ਜੇ ਹੁਣ ਧਰਮੀ ਬਣ ਕੇ ਵੀ ਮੈਂ ਕਹਿੰਦਾ ਮੈਂ ਧਰਮ ਕਮਾਉਣਾ, ਜੀ ਮਾਰ ਕੇ ਫਿਰ ਕਸਾਈ ਕੌਣ ਆ? ਇਹ ਗੁਰਬਾਣੀ 'ਚ ਇਹਦਾ ਕੋਈ ਜੇ ਆਪਾਂ ਵਿਸ਼ਲੇਸ਼ਣ ਕਰਕੇ ਦੇਖੀਏ ਨਾ, ਕੋਈ ਜਵਾਬ ਨਹੀਂ ਮਿਲਦਾ ਆਪਾਂ ਨੂੰ, ਕਿਉਂਕਿ ਬਾਣੀ ਉੱਪਰ ਦੀ ਲੰਘ ਜਾਂਦੇ ਆਪਾਂ, ਬਾਣੀ ਵਿੱਚ ਵਿਚਾਰਦੇ ਨਹੀਂ ਬਾਣੀ ਕੀ ਕਹਿੰਦੀ ਆ। ਗੁਰੂ ਤੇਗ ਬਹਾਦਰ ਜੀ ਬਚਨ ਕਰਦੇ ਆ, ਨਰ ਅਚੇਤ ਪਾਪ ਤੇ ਡਰ ਰੇ, ਹੇ ਨਰ ਅਚੇਤ ਪਾਪ ਤੋਂ ਡਰ, ਵੀ ਅਚਾਨਕ ਪਾਪ ਨਾ ਹੋ ਜਾਏ ਤੇਰੇ ਕੋਲੋਂ, ਇਹ ਕਿ ਜਾਣ ਕੇ ਤਾਂ ਕੀ ਮਾਰਨਾ ਹੈਗਾ। ਤੇ ਇੱਕ ਗੁਰੂ ਤੇਗ ਬਹਾਦਰ ਜੀ ਵੇਲੇ ਕਹਿੰਦੇ ਇੱਕ ਸਿੱਖ ਗੁਰੂ ਜੀ ਦੀ ਗਾਗਰ ਭਰਦਾ ਹੁੰਦਾ ਸੀ, ਗਾਗਰ ਨਾ ਸਤਲੁਜ ਤੋਂ ਭਰ ਕੇ ਅਨੰਦਪੁਰ ਸਾਹਿਬ ਲੈ ਕੇ ਆਉਂਦਾ ਹੁੰਦਾ ਸੀਗਾ। ਉਹਦੇ ਸਿਰ 'ਤੇ ਨਾ ਇਹਨੂੰ ਰੱਖਿਆ ਹੁੰਦਾ ਨਾ, ਉੱਪਰ ਗਾਗਰ ਰੱਖੀ ਹੁੰਦੀ ਹੈ, ਇਹਨੂੰ ਰੱਖਣ ਰੱਖਣ ਜੀਅ ਪੈ ਗਏ ਕਹਿੰਦੇ। ਤੇ ਉੱਧਰੋਂ ਮਾਤਾ ਜੀ ਨੇ ਵੇਖ ਲਿਆ ਵੀ ਇਹਦੇ ਸਿਰ 'ਤੇ ਨਾ ਕੀੜੇ ਨਾ ਜੀ ਕੱਢ ਕੇ ਥੱਲੇ ਰੱਖਦਾ ਵਾ, ਕਦੇ ਚੱਕ ਕੇ ਫਿਰ ਸਿਰ 'ਚ ਰੱਖ ਲੈਂਦਾ ਵਾ। ਦੋ ਤਿੰਨ ਵਾਰ ਇਸ ਤਰ੍ਹਾਂ ਕੀਤਾ। ਉਹ ਸੋਚਦਾ ਸੀ ਵੀ ਜੀ ਇਹ ਬਾਹਰ ਸੁੱਟਤਾ ਤੇ ਖਾਊ ਕਿੱਥੋਂ, ਕਿਉਂਕਿ ਮਾਸ ਉਹਦੀ ਖੁਰਾਕ ਸੀਗੀ ਕੀੜਿਆਂ ਦੀ। ਸਿਰ 'ਚ ਜ਼ਖਮ ਬਣ ਗਏ ਨਾ ਇਹਨੂੰ ਰੱਖਣ ਕਰਕੇ ਕੀੜੇ ਪੈ ਗਏ। ਤੇ ਮਾਤਾ ਜੀ ਨੇ ਵੀ ਗੁਰੂ ਸਾਹਿਬ ਕੋਲ ਬੇਨਤੀ ਕੀਤੀ, ਮਹਾਰਾਜ ਜੀ ਨੇ ਇੰਨੀ ਸੇਵਾ ਕੀਤੀ, ਘਾਲਣਾ ਕੀਤੀ, ਜੀਵ ਨਹੀਂ ਮਾਰਦਾ ਹੈਗਾ ਗਾ। ਜੀ ਮਰ ਗਿਆ ਤਾਂ ਕਹਿੰਦੇ ਜੇ ਬਾਹਰ ਸੁੱਟੂਗਾ ਤਾਂ ਜੀ ਮਰ ਜੂ ਤੜਫ ਤੜਫ ਕੇ, ਮਾਸ 'ਚ ਰਹਿੰਦਾ ਪਾਣੀ ਇਹਦੀ ਖੁਰਾਕ ਹੈ। ਤੇ ਤਾਂ ਕਿ ਦੁਬਾਰੇ ਫਿਰ ਉਸ ਜ਼ਖਮ 'ਚ ਰੱਖ ਲਏ ਕੀੜੇ ਡੱਕੇ ਨਾਲ ਰੱਖ ਕੇ। ਤੇ ਗੁਰੂ ਸਾਹਿਬ ਨੇ ਫਿਰ ਉਹਨੂੰ ਗੱਦੀ ਬਖਸ਼ੀ ਸੀ ਉਹਨਾਂ ਨੇ, ਗੁਰੂ ਤੇਗ ਬਹਾਦਰ ਜੀ ਨੂੰ ਗੱਦੀ ਬਖਸ਼ੀ ਸੀਗੀ ਵੀ ਬਹੁਤ ਸੇਵਾ ਤੇਰੀ ਸੰਪੂਰਨ ਆ, ਵੀ ਜੀਵ ਨਹੀਂ ਮਾਰਨਾ, ਪਾਪ ਲੱਗਦਾ। ਤੇ ਜੇ ਹੁਣ ਹੱਦੋਂ ਗਾਂਹ ਲੰਘ ਜਾਈਏ ਫਿਰ ਉਹ ਤਾਂ ਗੱਲ ਕਿਤੇ ਖਤਮ ਹੋ ਜਾਂਦੀ। ਆਪਾਂ ਤਾਂ ਜਿਉਂਦੇ ਹੀ ਮਾਰ ਕੇ ਆਏ, ਮੱਛਰ ਮਾਰਤਾ, ਪੋਚਾ ਲਾਉਂਦੇ ਹਾਂ, ਫਰਨੈਲ ਪਾ ਦਿੰਦੇ ਹਾਂ, ਜਾਂ ਮਤਲਬ ਕਿੱਥੇ ਹੋ। ਮੈਂ ਮਨ ਮਹਾਂਪੁਰਸ਼ ਤਪਸਵੀ ਮਹਾਂਪੁਰਸ਼ ਹੁੰਦੇ ਸੀ ਜਿਹਨੇ ਮਲਕ ਸਿੰਘ ਕਪੂਰ ਵਾਲਿਆਂ ਨੇ ਇਹਨਾਂ ਗੱਲ ਕੀਤੀ ਆ, ਕਪੂਰ ਸਿੰਘ ਮਲਕ ਵਾਲੇ ਸੰਤ, ਉਹ ਤਪਸਵੀ ਸਮਾਧੀ ਲੱਗੀ ਰਹਿੰਦੇ ਸੀ ਹਰ ਵੇਲੇ ਉਹਨਾਂ ਦੀ। ਮੈਂ ਉਹਨਾਂ ਨੂੰ ਅਠਾਸੀ ਉਨਾਨਵੇਂ ਦਰਸ਼ਨ ਕੀਤੇ ਉਹਨਾਂ ਦੇ, ਹਰ ਵੇਲੇ ਸਮਾਧੀ 'ਚ ਰਹਿੰਦੇ ਸੀਗੇ। ਲੇਕਿਨ ਉਹਨਾਂ ਨੇ ਵੀ ਨਾ ਪੇਟ 'ਚ ਕੀੜੇ ਮਾਰਨ ਦੀ ਦਵਾਈ ਨਹੀਂ ਦਿੱਤੀ, ਕਹਿੰਦੇ ਕੀੜੇ ਮਰਨਗੇ, ਕਹਿੰਦੇ ਬਾਹਰ ਨਿਕਲ ਜਾਣਗੇ, ਲੈਟਰਨ ਆ ਜਾਊਗੀ। ਤੇ ਉਹ ਇੰਨਾ ਇਹ ਭਗਤੀ ਆ ਨਾ, ਹਰ ਇੱਕ ਜੀਵ 'ਚ ਆਤਮਾ ਵੇਖਦਾ, ਪਰਮਾਤਮਾ ਵੇਖਦਾ ਵਾ, ਤੇ ਤਾਂ ਹੀ ਹਰ ਇੱਕ ਥਾਂ ਪਰਮਾਤਮਾ ਦਿਸੂ ਨਾ, ਹਰ ਇੱਕ ਆਤਮਾ 'ਚ ਪਰਮਾਤਮਾ ਵਸਿਆ ਦਿਸੂਗਾ ਨਾ ਜਦੋਂ ਆਪਾਂ ਸਮਝਾਂਗੇ। ਜੇ ਸਮਝਣਾ ਹੀ ਨਹੀਂ ਗਾ ਵੀ ਬਸ ਵੱਢੀ ਚੱਲੋ ਮਾਰੀ ਚੱਲੋ, ਖੇਤ 'ਚ ਮਾੜੇ ਜਿਹੇ ਜੀਅ ਪੈ ਕੇ ਸਪਰੇਅ ਕਰ ਦਿਓ। ਤੇ ਜੇ ਹੁਣ ਦੂਸਰੇ ਆਪਸ਼ਨ ਵੀ ਤਾਂ ਹੁੰਦੇ ਹੀ ਨੇ, ਜਿਹਨਾਂ ਕੋਲ ਗਰੀਬੀ ਆ, ਪੈਸਾ ਹੈ ਨਹੀਂ ਗਾ, ਲੇਕਿਨ ਜਾਂ ਰਾਮਦੇਵ ਵਾਲਾ ਬਾਬਾ ਰਾਮਦੇਵ ਨੇ ਦੱਸਿਆ ਸੀ ਨਾ ਵੀ ਖੇਤ 'ਚ ਲੱਸੀ ਦਾ ਛਿੜਕਾਅ ਕਰ ਲਓ, ਗੁੜ, ਲੱਸੀ, ਗੋਬਰ, ਗਊ ਮੂਤਰ ਪਾ ਕੇ ਕੁਛ ਚ ਚੂਨਾ ਰਲਾ ਕੇ ਇਹੋ ਜਿਹੇ ਬਣਦੇ, ਖੇਤ 'ਚ ਕੀੜੇ ਬਣਦੇ ਹੀ ਨਹੀਂ ਗੇ।
ਜੀ ਬਣਨਗੇ ਨਹੀਂ, ਪਹਿਲਾਂ ਹੀ ਲੱਸੀ ਪਾਈ ਜਾਂਦੀ ਹੈ ਨਾ, ਗਊ ਮੂਤਰ ਪਾਇਆ ਜਾਂਦਾ, ਗੋਬਰ ਪਾਇਆ ਜਾਂਦਾ, ਜੋ ਦੇਸੀ ਖਾਦ ਬਣਾ ਕੇ ਪਾਈ ਜਾਵੇ। ਪਰ ਜੇ ਉਹ ਤਾਂ ਵਾ ਜੇ ਅਸੀਂ ਧਰਮ ਕਮਾਉਣਾ, ਧਰਮੀ ਬਣਨਾ ਵਾ। ਜੇ ਧਰਮੀ ਨਹੀਂ ਬਣਨਾ ਫਿਰ ਕਸਾਈ ਤਾਂ ਹੈਗੇ ਹੀ ਆ, ਫਿਰ ਆਪਾਂ ਨੂੰ ਗਾਂਹ ਵਿਚਾਰਨ ਦੀ ਕੀ ਲੋੜ ਆ? ਬਾਣੀ ਉੱਪਰ ਦੀ ਲੰਘ ਜਾਂਦੇ ਆ, ਬਾਣੀ ਅਸਰ ਨਹੀਂ ਕਰਦੀ ਗੀ। ਕਹਿੰਦੇ ਬਾਣੀ ਅਸਰ ਕਿਉਂ ਨਹੀਂ ਕਰਦੇ? ਪਹਿਲਾਂ ਜੀ ਮਾਰੇ ਨੇ, ਉਹਨਾਂ ਦੀਆਂ ਬਦਦੁਆਵਾਂ ਲੱਗੀਆਂ ਹੁੰਦੀਆਂ, ਆਧੀਆਂ ਵਿਆਧੀਆਂ ਉਪਾਧੀਆਂ ਇਹੀ ਹੁੰਦੀਆਂ ਨੇ ਕਿ ਆਧੀਆਂ ਲੱਗੀਆਂ ਹੁੰਦੀਆਂ ਵੀ ਕਾਮ ਕ੍ਰੋਧ, ਵਿਆਧੀ ਰੋਗ ਲੱਗਿਆ ਸਰੀਰ ਨੂੰ, ਵਿਆਧੀ ਉਪਾਧੀਆਂ ਹੁੰਦੀਆਂ ਜਿਨ੍ਹਾਂ ਨੂੰ ਲੋਕਾਂ ਨੂੰ ਦੁੱਖ ਦਿੱਤੇ ਆਪਾਂ, ਜਾਂ ਕਿਸੇ ਦੀ ਜਾਨ ਲਈ ਆ। ਪਾਠ ਕਰਦੇ ਮੂਹਰੇ ਦਿਸਦੇ ਨੇ ਆ ਕੇ, ਮਨ ਟਿਕਦਾ ਨਹੀਂ ਹੈਗਾ, ਤੜਫਾਉਂਦੇ ਨੇ ਆਪਣੇ ਆਪ ਨੂੰ। ਇੰਨੇ ਪਾਪ ਬਖਸ਼ਾਉਣ ਬਾਅਦ ਝਾੜੂ ਫੇਰਦੇ ਆ। ਹੁਣ ਝਾੜੂ ਫੇਰਦੇ ਕਿਸੇ ਉੱਪਰ ਮਿੱਟੀ ਪਾਤੀ, ਬਾਣੀ ਪੜ੍ਹਦਾ ਤੁਰਿਆ ਜਾਂਦਾ ਵਾ, ਵੇਖਦੇ ਨਹੀਂ ਕਿਸੇ ਉੱਪਰ ਮਿੱਟੀ ਪੈ ਰਹੀ ਆ। ਬਾਣੀ ਪੜ੍ਹਦੇ ਉੱਪਰ ਮਿੱਟੀ ਪੈ ਜਿਹੋ ਜਿਹਾ ਗੁਰੂ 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 ਸਾਹਿਬ ਦੇ ਉੱਪਰ ਮਿੱਟੀ ਪੈ ਗਈ, ਇੱਕ ਬਰਾਬਰ ਹੁੰਦੀ ਹੈ। ਕਿਉਂਕਿ ਮਨ ਨਾਲ ਬਾਣੀ ਪੜ੍ਹਦਾ ਉੱਠਦਾ ਸਿੱਖ ਗੁਰਦੁਆਰੇ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ ਵਾ, ਆਪਾਂ ਉਹਦੇ ਉੱਪਰ ਮਿੱਟੀ ਪਾਤੀ। ਅਤੇ ਜਾਣੀ ਜਦੋਂ ਗਿਆਨ ਬਿਹੁਣਾ ਗਾਵੇ ਗੀਤ, ਭੁੱਖੇ ਮੁੱਲਾ ਘਰੇ ਮਸੀਤ। ਜਦੋਂ ਗਿਆਨ ਬਿਨਾਂ ਸਭ ਗੱਲਾਂ ਝੂਠੀਆਂ ਹੀ ਨੇ। ਜੇ ਗਿਆਨ ਹੀ ਨਹੀਂ ਹੈਗਾ ਕਿ ਗਿਆਨ ਦੇ ਕਾਰਨ ਕਰਮ ਅਭਿਆਸ, ਗਿਆਨ ਵਾਸਤੇ ਕਰਮ ਕਰਨੇ ਪੈਂਦੇ, ਵੇਦ ਗ੍ਰੰਥ ਪੜ੍ਹਨੇ ਪੈਂਦੇ, ਬਾਣੀ ਵਿਚਾਰਨੀ ਪੈਂਦੀ ਆ, ਤਾਂ ਜਾ ਕੇ ਗਿਆਨ ਨਾਲ ਪੂਰਾ ਸੁੱਧੀ ਸੋਝੀ ਆਉਂਦੀ ਆ, ਬਾਣੀ ਕਿਵੇਂ ਪੜ੍ਹਨੀ ਆ, ਸੇਵਾ ਸਿਮਰਨ ਕਿਵੇਂ ਕਰੀਏ। ਆਦੀਆਂ ਵਿਆਧੀਆਂ ਤੋਂ ਛੁਟਕਾਰਾ ਵਾਸਤੇ ਆਪਾਂ ਆਪਣਾ WhatsApp group ਸਾਡਾ ਅਠਾਸੀ ਚਾਰ ਬਹੱਤਰ ਅਠਾਨਵੇਂ ਪੰਜ ਸਤਾਈ 'ਤੇ ਮੈਸੇਜ ਲਿਖੋ ਆਪਣਾ, ਹਰੇਕ ਸਮੱਸਿਆ ਦਾ ਸਮਾਧਾਨ ਆ। ਸੇਵਾ ਸਿਮਰਨ ਕਿਵੇਂ ਕਰੀਏ, ਰਾਗ ਦ੍ਵੇਸ਼ ਤੋਂ ਉੱਪਰ ਕਿਵੇਂ ਜਾਣਾ ਵਾ, ਮਨ ਦੀ ਇਕਾਗਰਤਾ ਕਿਵੇਂ ਕਰੀਏ, ਹਰੇਕ ਝਗੜੇ ਸਮੱਸਿਆ ਤੋਂ ਹੱਲ ਲਈ ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਸੱਤ ਛਿਆਸੀ 'ਤੇ ਕਾਲ ਵੀ ਕਰ ਸਕਦੇ ਹੋ। ਸੋ ਅੱਜ ਆਪਾਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਅਗਲਾ ਵਾਰੀ ਦੂਸਰੀ ਵੀਡੀਓ ਕਿਸੇ ਹੋਰ ਵਿਸ਼ੇ 'ਤੇ, ਹੋਰ ਸਬਜੈਕਟ 'ਤੇ ਆਪਾਂ ਵਿਚਾਰ ਕਰਾਂਗੇ। ਸੋ ਇੰਨੀਆਂ ਵੀਡੀਓ ਵਿੱਚ ਤੁਸੀਂ ਆਪਦਾ ਕਮੈਂਟ ਜ਼ਰੂਰ ਲਿਖਿਆ ਕਰੋ ਥੱਲੇ ਕਮੈਂਟ 'ਤੇ ਤੁਹਾਡੇ ਵਿਚਾਰ ਕੀ ਹੈ, ਕਿਸ ਤਰ੍ਹਾਂ ਦੀ ਵੀਡੀਓ ਤੁਸੀਂ ਪਸੰਦ ਕਰਦੇ ਹੋ, ਤੁਹਾਨੂੰ ਕਿਹੋ ਜਿਹੀ ਵੀਡੀਓ ਚਾਹੀਦੀ ਆ। ਆਪਣੇ ਸਵਾਲ ਜਿਹੜੇ ਮਨ 'ਚ ਸਵਾਲ ਉੱਠਦੇ ਨੇ, ਮਨ ਸਵਾਲ ਉਠਾਉਂਦਾ ਰਹਿੰਦਾ ਵਾ, ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਵੀ ਆਪਣੇ ਵਿਚਾਰ ਕਮੈਂਟ 'ਚ ਲਿਖਿਆ ਕਰੋ। ਅਤੇ ਉਹ ਕਮੈਂਟ ਲਿਖਣ ਨਾਲ ਫਿਰ ਆਪਾਂ ਨੂੰ ਸੋਝੀ ਹੋ ਜਾਂਦੀ ਹੈ ਵੀ ਕੀ ਚਾਹੁੰਦੇ ਹਾਂ ਆਪਾਂ, ਕੋਈ ਮੇਰੀਆਂ ਗਲਤੀਆਂ, ਕੁਛ ਤੁਹਾਡੀਆਂ ਆਪਣੀਆਂ ਗਲਤੀਆਂ ਨੂੰ ਸੁਧਾਰਨ ਵਾਸਤੇ ਤਾਂ ਕਹਿੰਦੇ ਇਹਨੂੰ ਚਰਚਾ ਕਹਿੰਦੇ ਆ, ਗਿਆਨ ਵਿਚਾਰ। ਗਿਆਨ ਕਾਰਨ ਕਰਮ ਅਭਿਆਸ, ਗਿਆਨ ਵਾਸਤੇ ਕਰਮ ਕਰਨਾ ਪੈਂਦਾ, ਵਿਚਾਰ ਕਰੀਏ, ਵੇਦ ਗ੍ਰੰਥ ਪੜ੍ਹੀਏ, ਬਾਣੀ ਕੀ ਕਹਿੰਦੀ ਹੈ, ਬਾਣੀ ਦੇ ਰਾਹ 'ਤੇ ਚੱਲਣਾ ਕਿਵੇਂ ਆ। ਕੱਲੀ ਬਾਣੀ ਪੜ੍ਹੀ ਸ਼ਰਧਾ ਵੀ ਹੋਣੀ ਵੀ ਬੇਕਾਰ ਹੋ ਜਾਂਦੀ ਹੈ ਨਾ। ਸ਼ਰਧਾ ਬਿਨਾਂ ਕਹਿੰਦੇ ਸ਼ਰਧਾ ਸਭ ਤੋਂ ਵੱਡੀ ਹੁੰਦੀ ਆ। ਪ੍ਰੇਮ ਕਹਿੰਦੇ ਖਾਧਾ ਪੀਤਾ ਪ੍ਰੇਮ ਬਣਨਾ ਚਾਹੀਦਾ ਵਾ, ਤਾਂ ਹੀ ਬਾਣੀ ਅਸਰ ਕਰਦੀ ਹੁੰਦੀ ਆ। ਸ਼ਰਧਾ ਪ੍ਰੇਮ ਨਾਲ ਬਾਣੀ ਪੜ੍ਹੀ ਹੈ, ਨਹੀਂ ਤਾਂ ਬਾਣੀ ਬਿਰਥਾ ਚਲਾ ਜਾਂਦਾ ਆਪਣਾ ਨਾਮ ਜਪਿਆ।